ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਜਾਣ ਦੀ ਖਾਤਰ ਆਪਾਂ ਨੂੰ ਵੀਜ਼ਾ ਲੈਣਾ ਪਿਆ ਕਰਨਾ ਸੀ, ਜੇ ਆਹ ਸਿੱਖ ਯੋਧਾ ਨਾ ਹੁੰਦਾ। ਮੈਂ ਗੱਲ ਕਰ ਰਿਹਾ 1965 ਦੀ ਜੰਗ ਦੇ ਕਮਾਂਡਰ ਅਤੇ ਸਿੱਖਾਂ ਦੇ ਨਾਇਕ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਦੀ। ਇਹ ਮਹਾਨ ਸਿੱਖ ਯੋਧਾ ਸੰਗਰੂਰ ਦੇ ਪਿੰਡ ਬਡਰੁੱਖਾਂ ਨਾਲ ਸੰਬੰਧ ਰੱਖਦਾ ਸੀ ਤੇ 6.5 ਫੁੱਟ ਕੱਦ ਸੀ ਇਸ ਸਿੱਖ ਯੋਧੇ ਦਾ। ਆਮ ਬੰਦਾ ਸਿਰ ਤਾਂਹ ਨੂੰ ਚੁੱਕ ਕੇ ਗੱਲ ਕਰਦਾ ਸੀ ਅਤੇ ਦੁਸ਼ਮਣ ਥਰ-ਥਰ ਕੰਬਦੇ ਸੀ ਇਸ ਯੋਧੇ ਤੋਂ। 1965 ਦੀ ਇੰਡੀਆ ਤੇ ਪਾਕਿਸਤਾਨ ਦੀ ਜੰਗ ਸਮੇਂ ਜਦੋਂ ਪਾਕਿਸਤਾਨੀ ਫੌਜਾਂ ਨੇ ਖੇਮਕਰਨ ਤੇ ਕਬਜ਼ਾ ਕਰ ਲਿਆ, ਤਾਂ ਇੰਡੀਅਨ ਆਰਮੀ ਦੇ ਚੀਫ ਦਾ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨੂੰ ਫੋਨ ਜਾਂਦਾ ਕਿ ਤੁਸੀਂ ਅੰਮ੍ਰਿਤਸਰ ਸਾਹਿਬ ਨੂੰ ਛੱਡੋ, ਤੁਸੀਂ ਦਿੱਲੀ ਨੂੰ ਬਚਾਓ। ਤਾਂ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਆਰਮੀ ਚੀਫ ਨੂੰ ਸਿੱਧਾ ਮੂੰਹ ਤੇ ਕਹਿ ਦਿੰਦਾ ਕਿ ਮੈਂ ਫੌਜਾਂ ਪਿੱਛੇ ਨਹੀਂ ਲੈ ਸਕਦਾ, ਕਿਉਂਕਿ 17 ਸਾਲ ਪਹਿਲਾਂ ਅਸੀਂ ਪੰਜਾ ਸਾਹਿਬ ਤੇ ਨਨਕਾਣਾ ਸਾਹਿਬ ਵਰਗੇ ਆਪਣੇ ਪਵਿੱਤਰ ਸਥਾਨ ਆਪਣੇ ਹੱਥੋਂ ਗਵਾ ਚੁੱਕੇ ਹਾਂ, ਪਰ ਮੈਂ ਹੁਣ ਸਿੱਖਾਂ ਦੇ ਹੱਥੋਂ ਦਰਬਾਰ ਸਾਹਿਬ ਨਹੀਂ ਜਾਣ ਦੇਣਾ। ਇਸ ਤੋਂ ਬਾਅਦ ਹਰਬਖਸ਼ ਸਿੰਘ ਨੇ ਆਪਣੀਆਂ ਫੌਜਾਂ ਦੇ ਅੰਦਰ ਇੰਨਾ ਜੋਸ਼ ਭਰਿਆ, ਜਿਸ ਤੋਂ ਬਾਅਦ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪਈ ਅਤੇ ਪੈਟਨ ਟੈਂਕ ਜੋ ਪਾਕਿਸਤਾਨ ਦੇ ਕੋਲ ਸੀ, ਜੋ ਬਹੁਤ ਐਡਵਾਂਸ ਮੰਨੇ ਜਾਂਦੇ ਸੀ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਇਸ ਸਰਦਾਰ ਦੀ ਅਗਵਾਈ ਦੇ ਵਿੱਚ ਫੌਜ ਨੇ ਤਬਾਹ ਕਰ ਦਿੱਤੇ। ਪਾਕਿਸਤਾਨ ਦਾ ਰਾਸ਼ਟਰਪਤੀ ਜਨਰਲ ਅਯੂਬ ਖਾਨ ਖੁਦ ਆਪਣੇ ਮੂੰਹੋਂ ਇਹ ਗੱਲ ਕਹਿੰਦਾ ਕਿ ਜੇ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨਾ ਸਾਡੇ ਮੂਹਰੇ ਚਟਾਨ ਵਾਂਗੂ ਅੜਦਾ, ਤਾਂ ਅਸੀਂ ਇਹ ਜੰਗ ਕਦੇ ਨਾ ਹਾਰਦੇ। ਤੁਸੀਂ ਖੁਦ ਸੋਚੋ ਵੀ ਜਿਹਦੀ ਦੁਸ਼ਮਣ ਵੀ ਤਾਰੀਫ ਕਰ ਰਿਹਾ, ਉਹ ਕਿੱਡੀ ਵੱਡੀ ਸ਼ਖਸੀਅਤ ਹੋਊਗਾ ਬੰਦਾ। ਪਰ ਅਸੀਂ ਇਸ ਸਿੱਖ ਯੋਧੇ ਨੂੰ ਭੁੱਲ ਚੁੱਕੇ ਹਾਂ। ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਭਾਰਤ ਸਰਕਾਰ ਨਾਲ ਇੱਕ ਗਿਲਾ ਹਮੇਸ਼ਾ ਕਰਦੇ ਸੀ ਕਿ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ ਤਾਂ ਉਹਨਾਂ ਦੇ ਘਰ ਮੂਹਰੇ ਸੀਆਈਡੀ ਲਾਤੀ ਸੀ ਸਰਕਾਰ ਨੇ। ਹੋਰ ਤਾਂ ਹੋਰ, ਜਦੋਂ 1984 ਦੇ ਵਿੱਚ ਦੰਗੇ ਹੋਏ ਆ, ਉਸ ਟਾਈਮ ਭੀੜ ਨੇ ਉਹਨਾਂ ਦੇ ਘਰ ਤੇ ਵੀ ਹਮਲਾ ਕੀਤਾ। ਇਸ ਤੋਂ ਬਾਅਦ ਲੈਫਟੀਨੈਂਟ ਜਨਰਲ ਹਰਬਖਸ਼ ਸਿੰਘ ਨੇ ਆਪਣੇ ਹੱਥ ਦੇ ਵਿੱਚ ਤੇ ਆਪਣੀ ਲੜਕੀ ਦੇ ਹੱਥ ਦੇ ਵਿੱਚ ਗੰਨ ਦਿੱਤੀ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਵੱਲ ਕੋਈ ਝਾਕਿਆ ਵੀ ਨਹੀਂ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰਾਂ ਲੋਕਾਂ ਨੂੰ ਵੀ ਇਸ ਮਹਾਨ ਸਿੱਖ ਯੋਧੇ ਬਾਰੇ ਪਤਾ ਲੱਗ ਸਕੇ।